ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਆ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਸਵੇਰੇ ਸਵੇਰੇ giani harpreet singh ਹੋਣਾ ਨੇ ਆਪਣੇ ਸੋਸ਼ਲ ਮੀਡੀਆ ਤੇ ਇੱਕ ਪੋਸਟ ਸਾਂਝੀ ਕੀਤੀ, ਜਿਹਦੇ ਵਿੱਚ ਉਹਨਾਂ ਨੇ ਕਲੀਅਰ ਕਰ ਦਿੱਤਾ ਵੀ ਮੈਂ ਪ੍ਰਧਾਨ ਨਹੀਂ ਬਣਨਾ ਚਾਹੁੰਦਾ, ਬੀਬੀ ਸਤਵੰਤ ਕੌਰ ਜਿਹੜੇ ਆ ਯੋਗ ਉਮੀਦਵਾਰ ਆ, ਉਹਨਾਂ ਨੂੰ ਤੁਸੀਂ ਪ੍ਰਧਾਨ ਬਣਾਓ, ਮੈਨੂੰ ਇਸ ਦੌੜ ਦੇ ਵਿੱਚ ਸ਼ਾਮਲ ਨਾ ਕੀਤਾ ਜਾਵੇ। ਹੁਣ ਇਹ ਫੈਸਲਾ giani harpreet singh ਹੋਣਾ ਨੇ ਕਿਹੜੇ ਪੈਰਾਮੀਟਰਸ ਦੇ ਵਿੱਚ, ਕਿਹਦੇ ਮੱਦੇਨਜ਼ਰ ਇਹ ਉਹਨਾਂ ਨੇ ਜਿਹੜਾ ਫੈਸਲਾ ਲਿਆ? ਜੀ ਡੱਲਾ ਸਾਹਿਬ।
ਦੇਖੋ, giani harpreet singh ਸਿੱਖ ਸਿਆਸਤ ਦੇ ਬਹੁਤ ਸੂਝਵਾਨ ਲੀਡਰ ਨੇ। ਹਾਲਾਂਕਿ ਜਦੋਂ shiromani Akali Dal ਦੀ ਪਿਛਲੇ ਸਮੇਂ ਦੇ ਵਿੱਚ ਬਹੁਤ ਵੱਡੀ ਆਪਸ ਦੇ ਵਿੱਚ ਖਿੱਚੋਤਾਣ ਚੱਲ ਰਹੀ ਸੀ, ਉਸ ਵੇਲੇ giani harpreet singh ਜਦੋਂ ਐਕਟਿੰਗ ਜਥੇਦਾਰ ਸੀ, ਉਦੋਂ ਵੀ ਉਹਨਾਂ ਨੇ ਕਈ ਵਾਰੀ ਇਹ ਜ਼ਿਕਰ ਕੀਤਾ ਕਿ ਕਿਉਂ shiromani Akali Dal ਤਕੜਾ ਕੀਤਾ ਜਾਣਾ ਚਾਹੀਦਾ ਹੈ, ਕਿਉਂ ਸਾਡੀ ਖੇਤਰੀ ਪਾਰਟੀ ਤਕੜੀ ਹੋਣੀ ਚਾਹੀਦੀ ਹੈ, ਕਿਉਂਕਿ punjab ਦੀ ਨੁਮਾਇੰਦਗੀ ਪੂਰੀ ਦੁਨੀਆ 'ਚ ਅਗਰ ਕੋਈ ਖੇਤਰੀ ਪਾਰਟੀ ਕਰਦੀ ਹੈ ਤੇ ਉਹ ਸਾਡੀ shiromani Akali Dal ਹੈ। ਚਲੋ, ਉਸ ਤੋਂ ਬਾਅਦ ਜੋ ਕੁਝ punjab ਦੀ ਸਿਆਸਤ 'ਚ ਵਾਪਰਿਆ, ਨਾਰਾਜ਼ ਲੀਡਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚ ਕੀਤੀ ਤੇ giani harpreet singh ਉਹਨਾਂ ਨੇ ਬਤੌਰ ਐਕਟਿੰਗ ਜਥੇਦਾਰ, ਔਰ ਹਾਲਾਂਕਿ ਉਸ ਵੇਲੇ ਜਦੋਂ ਸ਼ਿਕਾਇਤਾਂ ਗਈਆਂ ਉਦੋਂ ਤਾਂ giani Raghubir Singh ਜਥੇਦਾਰ ਸੀ, giani harpreet singh ਉਸ ਵੇਲੇ ਤੱਕ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸੀ, ਪਰ ਪੰਜੇ ਜਥੇਦਾਰ ਸਾਹਿਬਾਨਾਂ ਨੇ ਜੋ ਭੂਮਿਕਾ ਅਦਾ ਕੀਤੀ ਉਹ ਬੜੀ ਮਹੱਤਵਪੂਰਨ ਸੀ। ਔਰ ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਬੀਬੀ ਸਤਵੰਤ ਕੌਰ ਹੁਣਾਂ ਨੂੰ giani harpreet singh ਹੁਣਾਂ ਨੇ ਹੀ ਉਹਨਾਂ ਦਾ ਨਾਮ ਸੁਝਾਇਆ ਸੀ, ਕਿਉਂਕਿ ਉਹ ਭਾਈ ਅਮਰੀਕ ਸਿੰਘ ਹੁਣਾਂ ਦੇ ਧੀ ਨੇ। ਔਰ ਉਸ ਵੇਲੇ giani harpreet singh ਹੁਣਾਂ ਨੇ ਖਾਸ ਤੌਰ ਤੇ ਸਟੈਂਡ ਲਿਆ ਸੀ ਕਿ ਹਾਂ, ਕਿਉਂਕਿ ਕੌਮ ਦੇ ਲਈ ਬਹੁਤ ਵੱਡੀ ਕੁਰਬਾਨੀ ਹੈ ਭਾਈ ਅਮਰੀਕ ਸਿੰਘ ਉਹਨਾਂ ਦੀ, ਇਸ ਕਰਕੇ ਉਹਨਾਂ ਦੀ ਧੀ ਹੈ ਜਿਹੜੀ, ਉਹਦਾ ਮੈਂ ਨਾਮ ਰਿਕਮੈਂਡ ਕੀਤਾ ਤਾਂ ਕਿ shiromani Akali Dal ਜਿਹੜੇ ਵਾਰਸ ਨੇ shiromani Akali Dal ਦੇ, ਉਹਨਾਂ ਦੇ ਪਰਿਵਾਰ ਵੀ shiromani Akali Dal ਦੇ ਵਿੱਚ ਯੋਗ ਥਾਵਾਂ ਦੇ ਉੱਤੇ ਆਪਣੀਆਂ ਭੂਮਿਕਾਵਾਂ ਅਦਾ ਕਰਨ। ਸੋ ਬੀਬੀ ਸਤਵੰਤ ਕੌਰ ਉਹਨਾਂ ਦਾ ਨਾਮ ਉਭਾਰਨ ਵਾਲੇ ਵੀ giani harpreet singh ਸੀ, ਕਿਉਂਕਿ ਉਹ ਤਾਂ ਸੇਵਾ ਆਪਣੀ ਦੇ ਰਹੇ ਸੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ 'ਚ। ਇਹਦਾ ਮਤਲਬ ਹੈ ਕਿ ਹੁਣ giani harpreet singh ਜਦੋਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ, ਦੇਖੋ ਅਸੀਂ ਵੀ ਜ਼ਿਕਰ ਕਰ ਰਹੇ ਸੀ ਕਿ ਦੋ ਤਿੰਨ ਵੱਡੇ ਚਿਹਰੇ ਨੇ ਇਸ ਵਕਤ ਜਿਹੜੇ akali ਸਿਆਸਤ ਦੇ ਵਿੱਚ ਨਵੀਨੀਕਰਨ ਕਰ ਸਕਦੇ ਨੇ। ਬੀਬੀ ਕੌਰ ਦਾ ਨਾਮ ਅਸੀਂ ਨਿਸ਼ਚਿਤ ਤੌਰ ਤੇ ਲੈਂਦੇ ਸੀ, ਕਿਉਂਕਿ ਇੱਕ ਔਰਤ ਨੂੰ ਅਗਰ shiromani Akali Dal ਦਾ ਪ੍ਰਧਾਨ ਬਣਾ ਦਿੱਤਾ ਜਾਵੇ ਤੇ ਇਹ ਬਹੁਤ ਵੱਡਾ ਸਨਮਾਨ ਔਰਤ ਦੇ ਲਈ ਵੀ ਹੋਏਗਾ, ਮਹਿਲਾਵਾਂ ਦੇ ਲਈ ਵੀ ਹੋਏਗਾ। ਦੂਸਰਾ, ਅਗਰ giani harpreet singh ਬਣਦੇ ਨੇ, ਉਹ ਵੀ ਬਹੁਤ ਸ਼ਖਸੀਅਤ ਨੇ। ਔਰ ਮੈਂ ਇੱਕ ਵਾਰੀ ਜ਼ਿਕਰ ਕੀਤਾ ਸੀ ਕਿ ਪ੍ਰਕਾਸ਼ ਸਿੰਘ badal ਦੇ ਦੁਨੀਆ ਤੋਂ ਜਾਣ ਤੋਂ ਬਾਅਦ ਅਗਰ ਕੋਈ ਸਿੱਖ ਸਿਆਸਤ ਦੇ ਵਿੱਚ ਲੰਮਾ ਸਮਾਂ ਆਪਣੀਆਂ ਸੇਵਾਵਾਂ ਦੇ ਸਕਦਾ ਸੂਝ-ਬੂਝ ਵਾਲੀਆਂ, ਤੇ ਤੁਸੀਂ giani harpreet singh ਉਹਨਾਂ ਨੂੰ ਵੀ ਉਹਨਾਂ 'ਚ ਰੱਖ ਸਕਦੇ ਹੋ।
ਹੂੰ ਹੂੰ
giani harpreet singh ਦੇ ਨੇੜੇ ਤੇੜੇ ਇਸ ਵਕਤ ਸਿੱਖ ਸਿਆਸਤ ਦੇ ਵਿੱਚ ਕੋਈ ਬਹੁਤਾ ਤਜਰਬੇਕਾਰ ਲੀਡਰ ਮੈਨੂੰ ਨਜ਼ਰ ਨਹੀਂ ਆਉਂਦਾ। ਬਾਕੀ ਸਾਰੇ ਬਹੁਤ ਘੱਟ ਉਮਰਾਂ ਦੇ ਨੇ ਔਰ ਜਿਹੜੇ ਬਹੁਤ ਵੱਡੀਆਂ ਉਮਰਾਂ ਦੇ ਨੇ ਉਹ ਕਿਤੇ ਨਾ ਕਿਤੇ ਵਿਵਾਦਾਂ ਦੇ ਵਿੱਚ ਰਹੇ ਨੇ ਵੱਖ-ਵੱਖ ਮਾਮਲਿਆਂ ਦੇ ਉੱਤੇ। ਹੁਣ giani harpreet singh ਉਹਨਾਂ ਨੇ ਜਿਹੜੀ ਅੱਜ ਪੋਸਟ ਪਾਈ ਸਵੇਰੇ, ਉਹ ਕਹਿੰਦੇ ਵੀ ਮੇਰੀ ਜਾਣਕਾਰੀ ਚ ਆਇਆ ਹੈ ਕਿ ਬੀਬੀ ਸਤਵੰਤ ਕੌਰ ਦੇ ਨਾਲ ਮੇਰਾ ਨਾਮ ਵੀ ਜਿਹੜਾ ਹੈ ਉਹ ਚੋਣ ਦੇ ਲਈ ਵਿਚਾਰਿਆ ਜਾ ਰਿਹਾ ਹੈ। ਸੋ ਉਹਨਾਂ ਨੇ ਪੰਜ ਮੈਂਬਰੀ ਕਮੇਟੀ ਨੂੰ ਅਪੀਲ ਕੀਤੀ ਹੈ ਕਿ ਮੇਰਾ ਨਾਮ ਨਾ ਵਿਚਾਰਿਆ ਜਾਵੇ। ਉਹਨਾਂ ਦਾ ਕਹਿਣਾ ਹੈ ਕਿ ਬੀਬੀ ਸਤਵੰਤ ਕੌਰ ਉਹਨਾਂ ਦੀ ਭੈਣ ਦੀ ਤਰ੍ਹਾਂ ਨੇ, ਅਗਰ ਉਹ ਅਮਰੀਕ ਸਿੰਘ ਉਹਨਾਂ ਦੀ ਧੀ, ਅਗਰ ਉਹ ਪ੍ਰਧਾਨ ਬਣਦੇ ਨੇ ਤੇ ਇਹ ਇਸਤਰੀ ਜਾਤੀ ਲਈ ਵੀ ਸਨਮਾਨ ਦੀ ਗੱਲ ਹੋਏਗੀ। ਔਰ giani harpreet singh ਉਹਨਾਂ ਨੇ ਜਿਹੜੀ ਇਹ ਪੋਸਟ ਪਾਈ ਹੈ ਸੰਦੀਪ ਜੀ, giani harpreet singh ਦੀ ਇਸ ਪੋਸਟ ਨੇ ਨਾ ਕੇਵਲ giani harpreet singh ਦਾ ਕੱਦ,
ਹੂੰ ਡੱਲਾ ਸਾਹਿਬ, ਫਿਰ ਇਹਨਾਂ ਨੂੰ ਪੋਸਟ ਇਸ ਕਰਕੇ ਪਾਉਣੀ ਪਈ, ਡੱਲਾ ਸਾਹਿਬ ਗੁਸਤਾਖੀ ਮਾਫ, ਇਹਨਾਂ ਨੂੰ ਪੋਸਟ ਇਸ ਕਰਕੇ ਪਾਉਣੀ ਪਈ ਵੀ ਇਹਨਾਂ ਦਾ ਨਾਮ ਫਿਰ ਇਹਦਾ ਮਤਲਬ ਚਰਚਾਵਾਂ 'ਚ ਸੀ, ਆਲਮੋਸਟ ਫਾਈਨਲ ਹੀ ਸੀਗਾ, ਲਾਸਟ ਮੋਮੈਂਟ ਤੇ ਇਹਨਾਂ ਨੇ ਆਪਣਾ ਨਾਮ ਪਿੱਛੇ ਜਿਹੜਾ ਵਿਡਰਾਅ ਕਰਨ ਵਾਲੀ ਗੱਲ ਕੀਤੀ।
ਨਹੀਂ, ਨਾਮ ਤਾਂ ਕਿਸੇ ਦਾ ਵੀ ਨਹੀਂ ਸੀ ਫਾਈਨਲ। ਦੇਖੋ, ਗਿਆਰਾਂ ਤਰੀਕ ਦੇ ਇਜਲਾਸ ਦੇ ਵਿੱਚ ਹੀ ਇਹ ਤੈਅ ਹੋਣਾ ਹੈ ਕਿ ਡੈਲੀਗੇਟ ਕਿਹਦੇ ਲਈ ਪ੍ਰਸਤਾਵ ਲਿਆਉਂਦੇ ਨੇ। ਦੇਖੋ, ਪ੍ਰਸਤਾਵ ਤਾਂ ਡੈਲੀਗੇਟਾਂ ਚੋਂ ਆਉਣਾ ਨਾ। ਡੈਲੀਗੇਟ ਸਾਰੇ ਡੈਲੀਗੇਟ ਇੱਕ ਆਵਾਜ਼ 'ਚ ਇਹ ਵੀ ਕਹਿ ਸਕਦੇ ਨੇ ਵੀ ਅਸੀਂ ਸਰਬਸੰਮਤੀ ਦੇ ਨਾਲ ਇੱਕ ਨਾਮ ਅੱਗੇ ਰੱਖਦੇ ਹਾਂ। ਉਹ ਕਿਉਂ? ਡੈਮੋਕ੍ਰੇਸੀ ਕੀ ਹੈ? ਜਿਹੜੇ ਡੈਲੀਗੇਟ ਨੇ ਉਹ ਪੂਰੇ punjab 'ਚੋਂ ਬਣੇ ਨੇ, ਲੋਕਤੰਤਰਿਕ ਤਰੀਕੇ ਨਾਲ ਬਣੇ ਨੇ, ਉਹਨਾਂ ਨੇ ਭਰਤੀ ਕੀਤੀ ਹੈ shiromani akali dal ਦੀ, ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਕਮੇਟੀ ਨੇ ਜਿਹੜੇ ਫਾਰਮ ਚ ਪਾਏ। ਹੁਣ ਡੈਲੀਗੇਟ ਤਾਂ ਆਪਸ 'ਚ ਸਲਾਹ ਕਰ ਸਕਦੇ ਆ ਨਾ, ਹਰ ਹਲਕੇ ਦੇ ਚਾਰ ਚਾਰ ਡੈਲੀਗੇਟ ਨੇ ਘੱਟੋ ਘੱਟ, ਉਹ ਚਾਰੇ ਡੈਲੀਗੇਟ ਬਾਕੀ ਹਲਕਿਆਂ ਦੇ ਡੈਲੀਗੇਟਾਂ ਨਾਲ ਡੈਲੀਗੇਟ ਆਪਸ 'ਚ ਕਈ ਵਾਰੀ ਰਾਏ ਬਣਾ ਲੈਂਦੇ ਆ ਕਿ ਅਸੀਂ ਇਸ ਵਿਅਕਤੀ ਨੂੰ ਸਰਬਸੰਮਤੀ ਕਰ ਲਈਏ। ਸਾਰਿਆਂ ਕੋਲੇ ਟੈਲੀਫੋਨ ਨੇ, ਸਾਰਿਆਂ ਕੋਲੇ ਇੱਕ ਦੂਜੇ ਦੇ ਨੰਬਰ ਨੇ। ਹੁਣ ਦੋ ਨਾਮ ਦੋਨੇ ਸਾਰੇ ਡੈਲੀਗੇਟ ਦੋ ਨਾਂ ਚਾਹੁੰਦੇ ਆ, ਬੀਬੀ ਸਤਵੰਤ ਕੌਰ ਦਾ ਵੀ ਔਰ giani harpreet singh ਦਾ ਵੀ, ਕਿਉਂਕਿ ਮਨਪ੍ਰੀਤ ਇਆਲੀ ਉਹ ਬਹੁਤ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਮੇਰੇ ਕੋਲੇ ਵਿਧਾਨ ਸਭਾ 'ਚ shiromani akali dal ਦੇ ਲੀਡਰ ਦਾ ਅਹੁਦਾ ਹੈ, ਵਿਧਾਇਕ dal ਦੇ ਲੀਡਰ ਦਾ, ਔਰ ਉਹ ਕਹਿੰਦੇ ਮੈਂ ਹਾਲੇ ਉਸ ਜ਼ਿੰਮੇਵਾਰੀ ਨੂੰ ਨਿਭਾਉਣਾ ਚਾਹੁੰਦਾ, ਮੈਂ ਐਮ ਐਲ ਏ ਵੀ ਹਾਂ। ਸੋ ਉਹ ਕਹਿੰਦੇ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਹੈ ਕਿ ਨਿਰਪੱਖ ਤੇ ਨਵੀਂ ਅਸੀਂ ਲੀਡਰਸ਼ਿਪ ਦੇਣੀ ਹੈ। ਇਸ ਕਰਕੇ ਮਨਪ੍ਰੀਤ ਇਆਲੀ, ਹਾਲਾਂਕਿ ਮਨਪ੍ਰੀਤ ਇਆਲੀ ਵੀ ਇੱਕ ਨਵੀਂ ਲੀਡਰਸ਼ਿਪ ਹੀ ਨੇ, ਅੱਜ ਤੱਕ ਮਨਪ੍ਰੀਤ ਇਆਲੀ ਨਾ ਮੰਤਰੀ ਬਣੇ ਨਾ ਪਾਰਟੀ ਦੇ ਪ੍ਰਧਾਨ, ਸੋ ਪਰ ਇਹ ਉਹਨਾਂ ਦਾ ਆਪਣਾ ਜਿਹਨੂੰ ਕਹਿ ਲਈਏ ਸਮਰਪਣ ਹੈ ਕਿ ਮੈਂ ਪ੍ਰਧਾਨ ਨਹੀਂ ਬਣਨਾ, ਤੇ ਮਨਪ੍ਰੀਤ ਇਆਲੀ ਵੀ ਉਂਝ ਪ੍ਰਧਾਨ ਬਣਨ ਦੇ ਸਮਰੱਥ ਨੇ। ਔਰ ਮੈਂ ਕਈ ਵਾਰ ਜ਼ਿਕਰ ਕਰਦਾ ਹੁੰਨਾ ਕਿ giani harpreet singh ਦਾ ਕੱਦ ਬਹੁਤ ਵੱਡਾ ਹੈ, giani harpreet singh ਬਿਲਕੁਲ ਸਮਰੱਥ ਨੇ ਪ੍ਰਧਾਨ ਬਣਨ ਦੇ, ਬੀਬੀ ਸਤਵੰਤ ਕੌਰ ਵੀ ਸਮਰੱਥ ਨੇ। ਬੀਬੀ ਸਮਰੱਥ ਬੀਬੀ ਸਤਵੰਤ ਕੌਰ ਨੇ ਜਿਹੜੀ ਭੂਮਿਕਾ ਅਦਾ ਕੀਤੀ ਹੈ ਭਰਤੀ ਮੁਹਿੰਮ 'ਚ, ਉਹਦੇ ਵਿੱਚ ਔਰਤਾਂ ਦੀ ਹਿੱਸੇਦਾਰੀ ਔਰ ਦੂਸਰੇ ਜਿਹੜੇ ਸਾਡੇ ਮਰਦ ਕੈਂਡੀਡੇਟ ਨੇ ਜਾਂ ਵੋਟਰ ਨੇ, ਉਹਨਾਂ ਦੇ ਮਨਾਂ ਤੇ ਵੀ ਉਹਨਾਂ ਨੇ ਆਪਣੀ ਸੂਝ-ਬੂਝ ਔਰ ਆਪਣੀ ਸਿਆਣਪ ਦਾ, ਭੈਣ ਦੇ ਨਾਤੇ, ਬੇਟੀ ਦੇ ਨਾਤੇ ਉਹਨਾਂ ਨੇ ਵੱਡਾ ਪ੍ਰਭਾਵ ਛੱਡਿਆ ਔਰ ਭਾਈ ਅਮਰੀਕ ਸਿੰਘ ਦੀ ਧੀ ਹੋਣ ਕਰਕੇ ਉਸ ਵਿਰਾਸਤ ਨੂੰ ਵੀ ਉਹ ਅੱਗੇ ਲੈ ਕੇ ਗਏ ਨੇ ਸੰਦੀਪ ਜੀ। ਔਰ ਉਹਨਾਂ ਦੇ ਸ਼ਬਦਾਂ 'ਚ, ਉਹਨਾਂ ਦੇ ਭਾਸ਼ਣਾਂ ਦੇ ਵਿੱਚ ਜਿਹੜਾ ਜਜ਼ਬਾ ਸੀ, ਉਹਦੇ ਨਾਲ ਉਹ ਸਿੱਖੀ ਦਾ ਪ੍ਰਚਾਰ ਵੀ ਕਰਦੇ ਰਹੇ। ਜਿਸ ਤਰ੍ਹਾਂ ਦੀਆਂ ਉਹਨਾਂ ਨੇ ਉਦਾਹਰਨਾਂ ਦਿੱਤੀਆਂ, ਉਹਨਾਂ ਨੇ ਪੰਜ ਮੈਂਬਰੀ ਕਮੇਟੀ ਦੇ ਪ੍ਰਤੀ ਲੋਕਾਂ 'ਚ ਉਤਸ਼ਾਹ ਪੈਦਾ ਕੀਤਾ ਔਰ ਜਿਹੜੇ ਲੋਕ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਸੀ, ਦੁਚਿੱਤੀ 'ਚ ਸੀ, ਉਹ ਸਾਰੇ ਲੋਕ ਹੋਏ ਨੇ ਭਰਤੀ ਔਰ ਭਰਤੀ ਹਜੇ ਹੋਰ ਹੋਣੀ ਹੈ। ਇਹ ਤਾਂ ਭਰਤੀ ਜਿਹੜੀ ਹੋ ਗਈ ਹੋ ਗਈ, ਇੱਕ ਹੋਰ ਬਹੁਤ ਵੱਡੀ ਭਰਤੀ ਦੀ ਲਹਿਰ ਹਜੇ ਵੀ ਚੱਲ ਰਹੀ ਹੈ ਤੇ ਹੋਰ ਵੀ ਚੱਲਣੀ ਹੈ, ਹਜੇ ਬਹੁਤ ਭਰਤੀ ਹੋਣੀ ਹੈ ਪੰਜ ਮੈਂਬਰੀ ਕਮੇਟੀ ਵਾਲੇ ਪਾਸੇ। ਹੁਣ giani harpreet singh,
ਤੇ ਡੱਲਾ ਸਾਹਿਬ, ਅਗਰ ਇੱਕ ਇੱਕ ਸਵਾਲ ਨਾਲ ਹੀ ਲੈ ਲਿਓ, ਅਗਰ ਬੀਬੀ ਹੋਣੀ ਪ੍ਰਧਾਨ ਬਣ ਜਾਂਦੇ ਆ, ਸਤਵੰਤ ਕੌਰ ਹੋਣੀ, ਤੇ ਫਿਰ ਕੀ ਇਸ ਕੰਡੀਸ਼ਨ ਦੇ ਵਿੱਚ ਜਿਹੜੀ ਪੰਜ ਮੈਂਬਰੀ ਕਮੇਟੀ, ਕਿਉਂਕਿ ਹੁਣ ਇਹ ਲਗਭਗ ਵੱਖ ਹੋ ਹੀ ਚੁੱਕੇ ਆ, ਕਿਉਂਕਿ sukhbir badal ਨੇ ਕੱਲ ਕਿਹਾ ਸੀਗਾ ਵੀ ਮੈਂ ਮਾਫੀ ਮੰਗਦਾ, ਆਓ ਇਕੱਠੇ ਹੋਈਏ, ਇਦਾਂ ਦੀ ਸਥਿਤੀ ਨਜ਼ਰ ਨਹੀਂ ਆ ਰਹੀ। ਅਗਰ ਪੰਜ ਮੈਂਬਰੀ ਕਮੇਟੀ ਤਰਨਤਾਰਨ ਦੀ ਜ਼ਿਮਨੀ ਚੋਣ ਲੜਦੀ ਹੈ ਤੇ ਫਿਰ ਉਹ ਕਿੱਦਾਂ ਸਥਿਤੀ ਬਣਦੀ ਹੈ?
ਨਹੀਂ, ਉਹ ਤੁਹਾਡਾ ਸਵਾਲ ਉਹ ਵੀ ਬੜਾ ਮਹੱਤਵਪੂਰਨ ਹੈ ਤਰਨ ਤਾਰਨ ਵਾਲਾ। ਮੈਂ sukhbir ਦਾ ਤਾਂ ਦੇਖੋ, sukhbir ਦੀ ਮਾਫੀ ਦਾ ਤਾਂ ਕੋਈ ਰਾਜਨੀਤਿਕ ਮਤਲਬ ਨਹੀਂ ਰਹਿ ਗਿਆ ਨਾ।
ਹੂੰ
ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਦਿੱਤਾ ਸੀ ਦੋ ਦਸੰਬਰ ਨੂੰ ਵੀ ਬਾਗੀ ਤੇ ਦਾਗੀ ਇਕੱਠੇ ਹੋ ਜਾਓ, ਤੇ ਸੁਧਾਰ ਲਹਿਰ ਵਾਲਿਆਂ ਨੇ ਤਾਂ ਸੁਧਾਰ ਲਹਿਰ ਸਮੇਟਤੀ ਸੀ ਕਿ sukhbir badal ਧੜੇ ਨੇ ਆਪਣਾ ਧੜਾ ਸਮੇਟਿਆ। ਸੋ ਇਨ ਬਿਨ ਅਗਰ ਅਗਰ ਇਨ ਬਿਨ ਹੁਕਮਨਾਮੇ ਦੀ ਪਾਲਣਾ ਨਹੀਂ ਕੀਤੀ, ਉਹ ਤਾਂ sukhbir ਧੜੇ ਨੇ ਨਹੀਂ ਕੀਤੀ, ਭਾਵੇਂ ਉਹ ਚੋਣ ਕਮਿਸ਼ਨ ਦਾ ਹਵਾਲਾ ਦੇ ਦੇਣ, ਵਿਧੀ ਵਿਧਾਨ, ਸੰਵਿਧਾਨ, ਕਨਸਟੀਟਿਊਸ਼ਨ, ਜਿਹੜੀਆਂ ਮਰਜ਼ੀ ਗੱਲਾਂ ਕਰ ਲੈਣ, sukhbir ਧੜੇ ਨੇ ਇਨ ਬਿਨ ਪਾਲਣਾ ਨਹੀਂ ਕੀਤੀ। ਜਿਹੜੇ ਇਹਨਾਂ ਦੇ ਵਰਕਿੰਗ ਪ੍ਰਧਾਨ ਸੀ ਬਲਵਿੰਦਰ ਸਿੰਘ ਭੂੰਦੜ, ਉਹਨਾਂ ਨੇ ਤਾਂ ਸੱਤ ਮੈਂਬਰੀ ਕਮੇਟੀ ਨਾਲ shiromani akali dal ਵੱਲੋਂ ਮੀਟਿੰਗ ਹੀ ਨਹੀਂ ਕੀਤੀ ਕੋਈ। ਹਰਜਿੰਦਰ ਸਿੰਘ ਧਾਮੀ ਨੇ ਸੱਠ ਦਿਨ ਮੀਟਿੰਗ ਨਹੀਂ ਕੀਤੀ ਕਮੇਟੀ ਦੀ ਤੇ ਬਾਅਦ ਚ ਅਸਤੀਫਾ ਦੇ ਗਏ ਹਰਜਿੰਦਰ ਸਿੰਘ ਧਾਮੀ ਵਕੀਲ ਸਾਹਿਬ। ਔਰ ਉਹ ਗੱਲ ਵੱਖਰੀ ਹੈ ਕਿ ਹਰਜਿੰਦਰ ਸਿੰਘ ਧਾਮੀ ਬੜੇ ਵਿਵਾਦਾਂ 'ਚ ਰਹਿਣ ਵਾਲੀ ਸ਼ਖਸੀਅਤ ਵੀ ਹੈ। ਆ ਬੀਬੀ ਜਗੀਰ ਕੌਰ ਵਾਲੇ ਜਿਹੜੀਆਂ ਉਹਨਾਂ ਦੀਆਂ ਟਿੱਪਣੀਆਂ ਸੀ, ਉਹ ਤਾਂ ਕਦੀ ਕੌਮ ਭੁੱਲ ਹੀ ਨਹੀਂ ਸਕਦੀ। ਭਾਵੇਂ ਬਾਅਦ ਦੇ ਵਿੱਚ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਥੋੜੀ ਦੇਰ 'ਚ ਹੀ ਅਹਿਸਾਸ ਕਰ ਲਿਆ ਤੇ ਮਾਫੀ ਮੰਗ ਲਈ।
ਹੂੰ।
ਤੇ ਗੱਲ ਮਤਲਬ ਕਈ ਵਾਰੀ ਇਹਦੇ ਤੋਂ ਕਿਸੇ ਵਿਅਕਤੀ ਦੀ ਮਾਨਸਿਕਤਾ ਦਾ ਪ੍ਰਗਟਾਵਾ ਹੋ ਜਾਂਦਾ। ਬਾਅਦ ਦੇ ਵਿੱਚ ਜਿੰਨੀਆਂ ਮਰਜ਼ੀ ਮਾਫੀਆਂ ਮੰਗ ਲਓ, ਇੱਕ ਵਾਰ ਤੁਸੀਂ ਪੱਥਰ ਤੋੜਤਾ ਤੇ ਪੱਥਰ ਦੇ ਉੱਤੇ ਜੋੜ ਦੁਨੀਆ 'ਚ ਕੋਈ ਤਾਕਤ ਮਿਟਾ ਨਹੀਂ ਸਕਦੀ। ਸੋ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਜਿਹੜਾ ਬੀਬੀ ਜਗੀਰ ਕੌਰ ਬਾਰੇ ਸੰਬੋਧਨ ਕੀਤਾ ਸੀ, ਉਹਨੂੰ ਨਾ ਔਰਤ ਜਾਤੀ ਭੁੱਲ ਸਕਦੀ ਹੈ, ਨਾ ਹਰਜਿੰਦਰ ਸਿੰਘ ਧਾਮੀ ਹੀ ਭੁੱਲ ਸਕਦੇ ਆ ਵੀ ਮੈਂ ਐਡੇ ਮਾੜੇ ਸ਼ਬਦ ਬੋਲ ਗਿਆ ਭਾਈ। ਉਹ ਅੱਜ ਵੀ ਕੋਸਦੇ ਹੋਣਗੇ ਆਪਣੇ ਆਪ ਨੂੰ ਹਰਜਿੰਦਰ ਸਿੰਘ ਧਾਮੀ ਵੀ ਮੈਂ ਕੀ ਗਲਤ ਕੰਮ ਕਰ ਗਿਆ ਆਪਣੀ ਜ਼ਿੰਦਗੀ 'ਚ। ਚਲੋ, ਵੱਡੀ ਉਮਰ ਦੇ ਵਿਅਕਤੀ ਨੇ, ਜ਼ਿੰਮੇਦਾਰ ਅਹੁਦੇ ਤੇ ਬੈਠੇ ਨੇ, ਉਹਨਾਂ ਤੇ ਨਹੀਂ ਕਾਰਵਾਈ ਹੁੰਦੀ। ਜੇ ਕੋਈ ਮਾੜਾ ਮੋਟਾ ਵਿਅਕਤੀ ਹੁੰਦਾ ਤੇ ਹੁਣ ਨੂੰ ਜੇਲ੍ਹ 'ਚ ਹੁੰਦਾ, ਜਿੱਦਾਂ ਦਾ ਬਲੰਡਰ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਕੀਤਾ ਸੀ।
ਹੂੰ ਬਿਲਕੁਲ
ਚਲੋ ਚਲੋ ਜੇ ਕੋਈ ਮਾਫ ਕਰਨ ਵਾਲੇ ਲੋਕ ਵੱਡਾ ਦਿਲ ਰੱਖਦੇ ਨੇ, ਚੰਗੀ ਗੱਲ ਹੈ, ਧਾਮੀ ਸਾਹਿਬ ਨੇ ਵੀ ਮਾਫੀ ਮੰਗ ਲਈ ਸੀ। ਪਰ ਸੁਖਬੀਰ ਦੀ ਮਾਫੀ ਦਾ ਕੋਈ ਮਤਲਬ ਨਹੀਂ। ਸੁਖਬੀਰ ਨੂੰ ਤਾਂ ਦੋ ਦਸੰਬਰ ਨੂੰ ਹੀ ਸਾਰਾ ਕੁਝ ਆਪਣੇ ਧੜੇ ਨੂੰ ਕਹਿ ਦੇਣਾ ਚਾਹੀਦਾ ਸੀ ਕਿ ਇਹਨੂੰ ਇਕੱਠਾ ਕਰੋ ਤੇ ਆਪਾਂ ਸਾਰਾ ਕੁਝ ਦੋ ਦਸੰਬਰ ਦੇ ਹੁਕਮਨਾਮੇ ਦੇ ਅੱਗੇ ਨਤਮਸਤਕ ਹੋ ਕੇ ਕਰਨਾ। ਹੁਣ ਉਦੋਂ ਨਹੀਂ ਕੀਤਾ। ਅੱਛਾ, ਬਲਵਿੰਦਰ ਸਿੰਘ ਭੂੰਦੜ ਵੀ ਇੱਕ ਵਾਰ ਏਕਤਾ ਦੀਆਂ ਅਪੀਲਾਂ ਕਰੀ ਗਏ। ਇਹਨਾਂ ਏਕਤਾ ਦੀਆਂ ਅਪੀਲਾਂ ਦੀ ਹੁਣ ਕੋਈ ਵੈਲਿਊ ਨਹੀਂ ਹੈ, ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ।
ਬਿਲਕੁਲ।
ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਹੈ ਇੱਕ ਪਾਸੇ ਵੀ ਇਕੱਠੇ ਹੋਵੋ, ਤੇ ਸੁਖਬੀਰ ਦੀ ਮਾਫੀ ਤੇ ਅਪੀਲ ਕੀ ਆਪਾਂ ਇਕੱਠੇ ਹੋ ਜੀ, ਉਹਦਾ ਕੀ ਮਤਲਬ ਰਹਿ ਗਿਆ? ਉਂਝ ਰਾਜਨੀਤਿਕ ਲੋਕ ਬੜੇ ਸਿਆਣੇ ਹੋ ਗਏ ਸੰਦੀਪ ਜੀ, ਉਹ ਇਹ ਸਿਆਸੀ ਮਾਫੀਆਂ ਮੰਗ ਮੰਗ ਕੇ ਲੋਕਾਂ 'ਚ ਇਹ ਪ੍ਰਭਾਵ ਦੇਣਾ ਚਾਹੁੰਦੇ ਨੇ ਕਿ ਅਸੀਂ ਕਿੱਡੇ ਨਿਮਰ ਹਾਂ ਜੀ, ਦੇਖੋ ਅਸੀਂ ਤਾਂ ਬਾਰ-ਬਾਰ ਮਾਫੀਆਂ ਵੀ ਮੰਗੀਆਂ ਜੀ, ਉਹਨਾਂ ਨੂੰ ਕਿਹਾ ਤੁਸੀਂ ਆ ਜਾਓ ਜੀ, ਤੁਸੀਂ ਨਾਰਾਜ਼ ਹੋ ਕੇ ਗਏ ਹੋ ਜੀ। ਸੁਖਬੀਰ ਬਾਦਲ ਅੱਜ ਪ੍ਰਧਾਨਗੀ ਤੋਂ ਅਸਤੀਫਾ ਦੇਵੇ, ਅੱਧੇ ਘੰਟੇ 'ਚ ਏਕਤਾ ਹੋ ਜਾਣਾ shiromani akali dal ਦਾ। ਗੱਲ ਤਾਂ ਇਹ ਹੈ ਕਿ ਸੁਖਬੀਰ ਬਾਦਲ ਤੋਂ ਕਿਸੇ ਨੇ ਮਾਫੀ ਨਹੀਂ ਮੰਗਾਈ, ਕਿਸੇ ਨੇ ਇਹ ਨਹੀਂ ਕਿਹਾ ਵੀ ਮਾਫੀ ਮੰਗ ਆ ਕੇ ਸੁਖਬੀਰ ਬਾਦਲ। ਉਹ ਕਹਿੰਦੇ ਪ੍ਰਧਾਨਗੀ ਛੱਡ ਭਾਈ, ਜਿਵੇਂ giani harpreet singh ਨੇ। ਹੁਣ ਅੱਜ giani harpreet singh ਵੀ ਪ੍ਰਧਾਨ ਬਣ ਸਕਦੇ ਸੀ, ਉਹਨਾਂ ਨੂੰ ਵੀ ਡੈਲੀਗੇਟ ਚਾਹੁੰਦੇ ਨੇ, ਤੇ ਉਹਨਾਂ ਨੇ shiromani akali dal ਨੂੰ ਤਕੜਾ ਕਰਨ ਲਈ ਕਿ ਅਗਰ ਇੱਕ ਔਰਤ ਅੱਗੇ ਆਉਂਦੀ ਹੈ, ਇੱਕ ਮਹਿਲਾ ਅੱਗੇ ਆਉਂਦੀ ਹੈ, ਤੇ
ਨਹੀਂ, giani harpreet singh ਹੁਣਾਂ ਨੇ ਤਾਂ ਡੱਲਾ ਸਾਹਿਬ ਵੱਡਾ ਦਿਲ ਦਿਖਾਇਆ, ਉਹਨਾਂ ਕਿਹਾ ਮੇਰਾ ਤੇ ਨਾਮ ਹੀ ਤੁਸੀਂ ਲਿਸਟ ਚੋਂ ਬਾਹਰ ਕੱਢ ਦਿਓ।
ਉਹ ਇਸੇ ਕਰਕੇ giani harpreet singh ਨੇ ਆਪਣਾ, ਦੇਖੋ ਦੋ ਕਾਰਨ ਨੇ। giani harpreet singh ਬੜੇ ਸਿਆਣੇ ਨੇ, ਉਹ ਇਹ ਮੰਨਦੇ ਨੇ ਕਿ ਜੇ ਉਹ ਪ੍ਰਧਾਨ ਬਣ ਗਏ ਤਾਂ ਬਾਦਲ ਧੜਾ, ਹੋਰ ਵਿਰੋਧੀ ਅਕਾਲੀ ਦਲਾਂ ਵਾਲੇ giani harpreet singh ਤੇ ਸਵਾਲ ਖੜੇ ਕਰਨਗੇ ਕਿ ਤੁਸੀਂ ਤਾਂ ਜਥੇਦਾਰ ਸਹਿਬਾਨਾਂ ਦੇ ਵਿੱਚ ਸ਼ਾਮਲ ਸੀ, ਪੰਜ ਸਿੰਘ ਸਹਿਬਾਨਾਂ 'ਚ ਜਿਨ੍ਹਾਂ ਨੇ ਹੁਕਮਨਾਮਾ ਸੁਣਾਇਆ ਸੀ, ਔਰ ਅਗਰ ਤੁਸੀਂ ਹੀ ਪ੍ਰਧਾਨ ਬਣ ਗਏ ਤੇ ਫੇਰ ਤੁਹਾਡੇ ਤੇ ਇਹ ਇਲਜ਼ਾਮ ਆਉਣਗੇ ਕਿ ਫੈਸਲਾ ਕਰਨ ਵਾਲਾ ਜੱਜ ਹੀ ਲਾਭਪਾਤਰੀ ਬਣ ਗਿਆ, ਵੀ ਤੁਸੀਂ ਫੈਸਲਾ ਹੀ ਇਸੇ ਕਰਕੇ ਸੁਣਾਇਆ ਸੀ ਵੀ ਤੁਹਾਡੇ ਮਨ 'ਚ ਇੱਛਾ ਸੀ shiromani akali dal ਦਾ ਪ੍ਰਧਾਨ ਬਣਨ ਦੀ।
ਹੂੰ ਬਿਲਕੁਲ ਬਿਲਕੁਲ।
ਅੱਛਾ, ਇੱਕ ਗੱਲ ਹੈ, ਅੱਜ ਬੀਬੀ ਸਤਵੰਤ ਕੌਰ ਪ੍ਰਧਾਨ ਬਣ ਜਾਣ, giani harpreet singh ਨੇ ਵੱਡਾ ਦਿਲ ਦਿਖਾਤਾ, ਹੁਣ ਜਿਹੜਾ ਨਵਾਂ ਵਿਧੀ ਵਿਧਾਨ ਬਣਨਾ ਹੈ, akali dal ਦੇ ਪ੍ਰਧਾਨ ਦੀ ਟਰਮ ਨਿਸ਼ਚਿਤ ਹੋਣੀ ਚਾਹੀਦੀ ਹੈ। ਇਹ ਨਹੀਂ ਹੋਣਾ ਚਾਹੀਦਾ ਕਿ ਜੇ ਹੁਣ ਬੀਬੀ ਸਤਵੰਤ ਕੌਰ ਜੀ ਪ੍ਰਧਾਨ ਬਣ ਰਹੇ ਨੇ ਤੇ ਇਹ ਮੰਨ ਲਈਏ, ਸਾਰੇ ਲੋਕ ਮੰਨ ਲੈਣ ਵੀ ਤਾਂ ਉਮਰ ਹੁਣ ਬੀਬੀ ਸਤਵੰਤ ਕੌਰ ਹੀ ਰਹਿਣ।
ਹਾਂ
ਇਹ ਬੀਬੀ ਸਤਵੰਤ ਕੌਰ ਉਹਨਾਂ ਦਾ ਵਡੱਪਣ ਹੋਣਾ ਚਾਹੀਦਾ ਕਿ ਉਹ ਕਹਿਣ ਵੀ ਜਿਹੜਾ ਵਿਧੀ ਵਿਧਾਨ ਬਣਨਾ ਹੁਣ ਜਾਂ ਬਦਲਾਅ ਹੋਣਾ ਸੰਵਿਧਾਨ 'ਚ, ਵੀ ਕੋਈ ਵੀ ਪ੍ਰਧਾਨ ਇੱਕ ਟਰਮ ਜਾਂ ਦੋ ਟਰਮ ਜਾਂ ਤਿੰਨ ਟਰਮ ਤੋਂ ਵੱਧ ਨਹੀਂ ਰਹਿ ਸਕਦਾ, ਔਰ ਜਿਹੜੀ ਪ੍ਰਧਾਨਗੀ ਦਾ ਸਾਲ ਹੈ ਉਹ ਵੱਧ ਤੋਂ ਵੱਧ ਤਿੰਨ ਜਾਂ ਪੰਜ ਸਾਲ ਰੱਖ ਲਓ, ਵੀ ਕੋਈ ਜੇ ਪੰਜ ਸਾਲ ਰੱਖਣੇ ਨੇ ਵੀ ਕੋਈ ਦੋ ਟਰਮਾਂ ਤੋਂ ਵੱਧ ਪ੍ਰਧਾਨ ਨਹੀਂ ਬਣ ਸਕਦਾ, ਤੇ ਜੇ ਦੋ ਸਾਲ ਰੱਖਣੇ ਆ ਤੇ ਤਿੰਨ ਟਰਮਾਂ ਰੱਖ ਲਓ ਵੀ ਭਾਈ ਛੇ ਸਾਲ ਤੋਂ ਵੱਧ ਕੋਈ ਪ੍ਰਧਾਨ ਨਹੀਂ ਰਹਿ ਸਕਦਾ, ਜਿਵੇਂ ਬੀਜੇਪੀ 'ਚ ਵੀ ਹੈ। ਬਹੁਤ ਵਿਸ਼ੇਸ਼ ਹਾਲਾਤ ਨੇ ਤੇ ਉਹ ਪ੍ਰਧਾਨਗੀ ਐਕਸਟੈਂਡ ਹੋ ਜਾਂਦੀ ਹੈ ਇੱਕ ਅੱਧੀ ਟਰਮ ਦੇ ਲਈ, ਪਰ ਕੋਈ ਵੀ ਵਿਅਕਤੀ ਵੱਧ ਤੋਂ ਵੱਧ ਉਹਦੀ ਪ੍ਰਧਾਨਗੀ ਦੀ ਸਮਾਂ ਹੱਦ ਮੇਰਾ ਮੰਨਣਾ ਹੈ ਵੀ ਦਸ ਵੀ ਨਹੀਂ ਹੋਣੀ ਚਾਹੀਦੀ, ਪੰਜ ਸਾਲ ਹੀ ਬਹੁਤ ਹੈ ਕਿ ਪੰਜ ਸਾਲ ਤੋਂ ਵੱਧ ਕੋਈ ਵੀ ਪ੍ਰਧਾਨ ਨਾ ਰਵੇ। ਅਜਿਹੇ ਹਾਲਾਤਾਂ 'ਚ ਅੱਜ giani harpreet singh ਉਹਨਾਂ ਨੇ ਆਪਣੇ ਆਪ ਨੂੰ ਪਿੱਛੇ ਕਰ ਲਿਆ, ਬੀਬੀ ਸਤਵੰਤ ਕੌਰ ਪ੍ਰਧਾਨ ਹੋਣਗੇ, ਸੰਭਾਵਨਾ ਇਹ ਤਾਂ ਹੁਣ ਚਲੋ ਡੈਲੀਗੇਟਾਂ ਨੇ ਚੁਣਨਾ, ਪਰ giani harpreet singh ਹਜੇ ਵੀ ਭਵਿੱਖ 'ਚ ਜਦੋਂ ਵੀ ਦੁਬਾਰਾ ਉਹਨਾਂ ਨੂੰ ਪ੍ਰਧਾਨ ਬਣਾਇਆ ਜਾਏਗਾ shiromani akali dal ਦਾ, ਤੇ ਲੋਕ ਖੁਸ਼ੀ-ਖੁਸ਼ੀ ਸਵੀਕਾਰ ਕਰਨਗੇ ਔਰ ਉਹਨਾਂ ਦਾ ਨਾਮ ਹੋਰ ਵੱਡਾ ਹੋਏਗਾ ਕਿ ਇਹਨਾਂ ਨੇ ਇੱਕ ਮਹਿਲਾ ਦੇ ਲਈ ਆਪਣੀ ਆਪਣੇ ਆਪ ਨੂੰ ਪ੍ਰਧਾਨਗੀ ਦੀ ਦੌੜ ਚੋਂ ਬਾਹਰ ਕਰਕੇ ਵੱਡਾ ਦਿਲ ਦਿਖਾਇਆ ਔਰ ਇੱਕ ਕੌਮ ਦੇ ਸੱਚੇ ਜਥੇਦਾਰ ਨੇ। ਸੰਦੀਪ ਜੀ, ਉਹਦੇ ਨਾਲ shiromani akali dal ਵੀ ਤਕੜਾ ਹੋਊਗਾ। giani harpreet singh ਨੇ ਤਾਂ ਅੱਜ ਆਪਣਾ ਕੱਦ ਵੱਡਾ ਕਰ ਲਿਆ ਕਿ ਮੈਂ ਦੌੜ 'ਚ ਨਹੀਂ ਆ, ਬੀਬੀ ਸਤਵੰਤ ਕੌਰ ਸਾਡੀ ਭੈਣ ਹੈ ਤੇ ਉਹਨਾਂ ਦਾ ਅਗਰ ਉਹਨਾਂ ਨੂੰ ਪ੍ਰਧਾਨ ਚੁਣ, ਉਹਨਾਂ ਦੇ ਮੁਕਾਬਲੇ ਮੈਨੂੰ ਪ੍ਰਧਾਨਗੀ ਦੀ ਚੋਣ ਲਈ ਵਿਚਾਰਿਆ ਜਾ ਰਿਹਾ ਤੇ ਮੇਰਾ ਨਾਮ ਨਾ ਵਿਚਾਰੋ। ਇੱਕ ਤਰੀਕੇ ਨਾਲ giani harpreet singh ਨੇ ਬੀਬੀ ਸਤਵੰਤ ਕੌਰ ਦੀ ਪ੍ਰਧਾਨਗੀ ਦਾ ਰਾਹ ਵੀ ਪੱਧਰਾ ਕਰਤਾ ਔਰ ਹੋਰ ਕੋਈ ਤੀਜਾ ਵਿਅਕਤੀ ਬੀਬੀ ਸਤਵੰਤ ਕੌਰ ਦੇ ਮੁਕਾਬਲੇ ਅਗਰ ਵੋਟਾਂ ਚਾਹੁੰਦਾ ਹੈ ਤੇ ਉਹ ਸ਼ਾਇਦ ਨਾ ਜਿੱਤ ਸਕੇ। ਇਹ ਨਹੀਂ ਵੀ ਕੋਈ ਤਜਰਬੇਕਾਰ ਨਹੀਂ, ਬਹੁਤ ਤਜਰਬੇਕਾਰ ਲੀਡਰ ਨੇ, ਪਰ ਕਿਉਂਕਿ ਨਵੀਂ ਲੀਡਰਸ਼ਿਪ ਚੁਣਨੀ ਹੈ ਹੁਕਮਨਾਮਾ ਸਾਹਿਬ ਦੀ ਰੌਸ਼ਨੀ ਦੇ ਵਿੱਚ, ਔਰ ਬੀਬੀ ਸਤਵੰਤ ਕੌਰ politics ਨਹੀਂ ਸੀ, ਉਹ ਸਿੱਖਿਆ ਦੇ ਖੇਤਰ 'ਚ ਸੀ ਐਸਜੀਪੀਸੀ ਦੇ, ਉਹ ਸਿੱਧੇ ਸਿੱਖਿਆ ਦੇ ਖੇਤਰ ਚੋਂ ਪੰਜ ਮੈਂਬਰੀ ਕਮੇਟੀ 'ਚ ਉਹਨਾਂ ਨੂੰ ਨਿਯੁਕਤ ਕੀਤਾ ਗਿਆ ਪੰਜ ਸਿੰਘ ਸਾਹਿਬਾਨਾਂ ਵੱਲੋਂ, ਔਰ ਉੱਥੋਂ ਉਹ ਪੰਜ ਮੈਂਬਰੀ ਕਮੇਟੀ 'ਚ shiromani akali dal ਦੀ ਭਰਤੀ ਕਰਾਉਣ ਦੀ ਜ਼ਿੰਮੇਵਾਰੀ ਨਿਭਾਉਂਦੇ ਨਿਭਾਉਂਦੇ ਅਗਰ ਪ੍ਰਧਾਨ ਬਣਦੇ ਨੇ ਤੇ ਉਹਨਾਂ ਦੀ ਤਾਂ politics ਐਂਟਰੀ ਨਵੀਂ ਹੈ। ਸੋ ਇਹ giani harpreet singh ਉਹਨਾਂ ਦਾ ਜਿਹੜਾ ਫੈਸਲਾ ਹੈ, ਇਹਦੇ ਨਾਲ ਬਹੁਤ ਵੱਡਾ ਬਹੁਤ ਵੱਡਾ, ਮੈਂ ਕਹੂੰਗਾ ਇਹ akali ਸਿਆਸਤ ਦਾ ਯੁੱਗ ਪਲਟਾਊ ਫੈਸਲਾ giani harpreet singh ਨੇ ਕਰਤਾ। ਬੀਬੀ ਸਤਵੰਤ ਕੌਰ ਦੇ ਪ੍ਰਧਾਨ ਬਣਦੇ ਹੀ, ਸੰਦੀਪ ਜੀ ਅੱਜ ਤੁਸੀਂ ਨੋਟ ਕਰ ਲਓ, sukhbir badal ਧੜੇ ਦੇ ਵੈਸੇ ਤਾਂ ਇੱਕ ਇੱਕ ਕਰਕੇ ਕਈ ਲੀਡਰ ਛੱਡ ਗਏ, ਆ ਪਿੱਛੇ ਜੇ ਆਪਣੇ ਛੱਡ ਗਏ ਰਣਜੀਤ ਸਿੰਘ ਗਿੱਲ, ਹਜੇ ਹੋਰ ਵੀ ਲੀਡਰ sukhbir badal ਧੜੇ ਨੂੰ ਛੱਡਣਗੇ, ਕਿਉਂਕਿ ਬੀਬੀ ਸਤਵੰਤ ਕੌਰ ਦੇ ਪ੍ਰਧਾਨ ਬਣਦੇ ਹੀ ਜਿਹੜੀ ਪੰਜ ਮੈਂਬਰੀ ਕਮੇਟੀ ਦੀ ਲਹਿਰ ਤੂਫਾਨ ਦਾ ਰੂਪ ਧਾਰਨ ਕਰਨੀ ਹੈ ਸਿਆਸੀ ਤੌਰ ਤੇ, ਕਿਉਂਕਿ ਮੈਂ ਅੱਗੇ ਵੀ ਤੁਹਾਨੂੰ ਜ਼ਿਕਰ ਕਰਦਾ ਰਿਹਾ ਕਿ ਵੀਹ ਸੌ ਸਤਾਈ ਦਾ ਟੀਚਾ ਸੰਦੀਪ ਜੀ, ਜਿਵੇਂ ਆਮ ਆਦਮੀ ਪਾਰਟੀ ਦੀ ਲਹਿਰ ਸ਼ੁਰੂ ਹੋਈ ਸੀ ਨਾ ਚੌਦਾਂ ਤੋਂ ਪਹਿਲਾਂ, ਹੌਲੀ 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 ਉਹ ਚਾਰ ਸੀਟਾਂ ਜਿੱਤ ਗਏ।
ਹੂੰ
ਤੇ ਤੁਸੀਂ ਜਿਹੜਾ ਅੰਡਰ ਕਰੰਟ ਹੈ ਪੰਜ ਮੈਂਬਰੀ ਕਮੇਟੀ ਦੇ ਪ੍ਰਤੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਲੋਕਾਂ ਦਾ, ਭਾਵੇਂ ਜਥੇਦਾਰ ਸਾਹਿਬ ਨੇ ਜਿਹੜਾ ਹੁਕਮਨਾਮਾ ਕੀਤਾ ਉਹ ਦੋ ਦਸੰਬਰ ਦੇ ਹੁਕਮਨਾਮੇ ਦੀ ਭਾਵਨਾ ਨੂੰ ਸਪਸ਼ਟ ਨਹੀਂ ਕਰ ਸਕਿਆ, ਔਰ ਨਵਾਂ ਜਿਹੜਾ ਜਥੇਦਾਰ ਸਾਹਿਬ ਦਾ giani kuldeep singh gadgaj ਦਾ ਹੁਕਮਨਾਮਾ ਆਦੇਸ਼ ਹੈ, ਉਹ ਵੀ ਉਹਦੀ ਵੀ ਵਿਆਖਿਆ ਅਗਰ ਕੀਤੀ ਜਾਵੇ ਤੇ ਉਹਦੇ ਨਾਲ ਵੀ ਕਈ ਤਰ੍ਹਾਂ ਦੇ ਸ਼ੰਕੇ ਪੈਦਾ ਹੋ ਰਹੇ ਨੇ। ਔਰ giani kuldeep singh gadgaj ਕਿਉਂਕਿ ਉਹ ਉਹ ਪਹਿਲੇ ਜਥੇਦਾਰ ਨੇ ਜਿਨ੍ਹਾਂ ਨੂੰ ਖੁੱਲੇ ਤੌਰ ਤੇ ਵੱਡੀ ਗਿਣਤੀ 'ਚ ਸਿੱਖ ਸੰਸਥਾਵਾਂ, ਸੰਤ ਸਮਾਜ ਨੇ ਪ੍ਰਵਾਨ ਹੀ ਨਹੀਂ ਕੀਤਾ, ਤਖਤ ਸ੍ਰੀ ਪਟਨਾ ਸਾਹਿਬ ਨੇ ਪਹਿਲਾਂ ਪ੍ਰਵਾਨ ਨਹੀਂ ਕੀਤਾ, ਔਰ ਜਿਨ ਔਰ ਜਿਸ ਜਥੇਦਾਰ ਨੂੰ ਉਹਨਾਂ ਨੇ ਤਨਖਾਹੀਆ ਬਣਾਤਾ। ਸੋ giani kuldeep singh gadgaj ਦਾ ਜਿਹੜਾ ਇਹ ਹੁਕਮਨਾਮਾ ਹੈ ਪੰਜ ਸਿੰਘ ਸਾਹਿਬਾਨਾਂ ਦਾ, ਇਹਦਾ ਸਤਿਕਾਰ ਹੈ, ਪਰ ਇਹ ਹੁਕਮਨਾਮਾ ਆਪਣੀ ਸਪਸ਼ਟ ਵਿਆਖਿਆ ਅਗਰ giani kuldeep singh gadgaj ਹੀ ਕਰ ਦੇਣ ਤੇ ਸਾਰਿਆਂ ਨੂੰ ਸਮਝ ਆ ਜੇ, ਇਹ ਸਮਝ ਨਹੀਂ ਆ ਰਿਹਾ ਚੰਗੀ ਤਰ੍ਹਾਂ ਵੀ ਇਹਦੀ ਭਾਵਨਾ ਕੀ ਹੈ।
ਪਰ ਅੱਛਾ ਡੱਲਾ ਸਾਹਿਬ, ਅਜੇ ਉਹ ਮਾਮਲਾ ਉੱਥੇ ਹੀ ਲਟਕਿਆ ਹੋਇਆ, ਇਹ ਨਹੀਂ ਪਤਾ ਇਹਨਾਂ ਦਾ ਜਿਹੜਾ ਪ੍ਰਧਾਨਗੀ ਦੀ ਚੋਣ ਆ ਹੋਣੀ ਕਿੱਥੇ ਆ। ਤੇਜਾ ਸਿੰਘ ਸਮੁੰਦਰੀ ਹਾਲ ਵਾਲਾ ਮਾਮਲਾ ਹਲੇ ਮਸਲਾ ਹੱਲ ਨਹੀਂ ਹੋਇਆ, ਦੱਸਿਆ ਨਹੀਂ ਉਹਨਾਂ ਨੂੰ।
ਨਹੀਂ ਦੇਖੋ ਸੰਦੀਪ ਜੀ, ਜਦੋਂ giani kuldeep singh gadgaj ਉਹਨਾਂ ਦੀ ਅਗਵਾਈ 'ਚ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਹੋਈ ਹੈ, ਜਦੋਂ ਉਹਨਾਂ ਨੇ ਕਹਿ ਹੀ ਦਿੱਤਾ ਕਿ ਜਿਨ੍ਹਾਂ ਨੇ ਇਨ ਬਿਨ ਹੁਕਮਨਾਮਾ ਨਹੀਂ ਮੰਨਿਆ ਉਹਨਾਂ ਨੂੰ ਆਪੋ ਆਪਣੀ ਸਿਆਸਤ ਮੁਬਾਰਕ, ਇਹਦਾ ਮਤਲਬ ਹੈ ਇੱਕ ਤਰੀਕੇ ਨਾਲ ਉਹਨਾਂ ਨੇ ਸਾਰੀਆਂ ਧਿਰਾਂ ਤੋਂ ਬੰਦਿਸ਼ਾਂ ਹੀ ਹਟਾਤੀਆਂ। ਤੇ ਉਹ ਕਹਿੰਦੇ ਕਿ ਜਿਨ੍ਹਾਂ ਨੇ ਇਨ ਬਿਨ ਹੁਕਮਨਾਮਾ ਨਹੀਂ ਮੰਨਿਆ, ਇਹ ਤਾਂ ਪੂਰੀ ਦੁਨੀਆ ਨੂੰ ਪਤਾ ਹੈ ਕਿ ਇਨ ਬਿਨ ਹੁਕਮਨਾਮਾ ਕਿਹਨੇ ਨਹੀਂ ਮੰਨਿਆ, ਤੇ ਜਿਹਨੇ ਇਨ ਬਿਨ ਹੁਕਮਨਾਮਾ ਮੰਨਿਆ ਉਹ ਧਿਰ ਤੇ ਤਾਂ ਫਿਰ ਪਾਬੰਦੀ ਦੀ ਗੱਲ ਹੀ ਨਹੀਂ ਨਾ। ਇਸ ਆਦੇਸ਼ ਦੇ ਵਿੱਚ ਵੀ, ਨਵੇਂ ਆਦੇਸ਼ ਦੇ ਵਿੱਚ ਜਿਹੜਾ ਮਤੇ ਦੇ ਰੂਪ 'ਚ ਆਦੇਸ਼ ਆਇਆ, ਉਹਦੇ ਵਿੱਚ ਇਹ ਤਾਂ ਕਿਤੇ ਵੀ ਨਹੀਂ ਕਿਹਾ ਕਿ ਗਿਆਰਾਂ ਤਰੀਕ ਨੂੰ ਤੁਸੀਂ ਮੀਟਿੰਗ ਨਾ ਕਰੋ। ਅਗਰ ਹਾਲ ਨਹੀਂ ਦਿੱਤਾ ਜਾਂਦਾ ਤੇਜਾ ਸਿੰਘ ਸਮੁੰਦਰੀ ਹਾਲ, ਇਹ ਹੋਰ ਜ਼ਿਆਦਾ ਸਥਿਤੀਆਂ shiromani Gurdwara ਪ੍ਰਬੰਧਕ ਕਮੇਟੀ ਦੇ ਲਈ ਲੋਕਾਂ ਦੇ ਵਿੱਚ ਮਾੜੀਆਂ ਬਣਨਗੀਆਂ ਵੀ ਤੁਸੀਂ ਸੱਚਮੁੱਚ ਸਾਡੀਆਂ ਸੰਸਥਾਵਾਂ ਨੂੰ ਢਾਹ ਲਾ ਰਹੇ ਹੋ। ਜਦੋਂ sukhbir singh badal ਦੇ ਧੜੇ ਨੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਪ੍ਰਧਾਨਗੀ ਦੀ ਚੋਣ ਕੀਤੀ, ਉਸ ਤੋਂ ਉਦੋਂ ਹਰਜਿੰਦਰ ਸਿੰਘ ਧਾਮੀ ਨੂੰ ਨਹੀਂ ਸੀ ਪਤਾ। ਹਰਜਿੰਦਰ ਸਿੰਘ ਧਾਮੀ ਕਿਉਂ ਨਹੀਂ ਆਏ? ਹਰਜਿੰਦਰ ਸਿੰਘ ਧਾਮੀ ਨੂੰ ਪਤਾ ਸੀ ਵੀ ਜੇ ਮੈਂ ਗਿਆ ਤੇ ਮੇਰੇ ਤੇ ਸਵਾਲ ਉੱਠਣਗੇ ਵੀ ਭਾਈ ਤੁਸੀਂ ਤਾਂ ਕਮੇਟੀ ਦੇ ਮੈਂਬਰ ਸੀ, ਤੁਸੀਂ ਤਾਂ ਕਮੇਟੀ ਤੋਂ ਅਸਤੀਫਾ ਦੇਤਾ ਤੇ ਅੱਜ ਤੁਸੀਂ ਇੱਥੇ ਬੈਠੇ ਹੋ। ਭਾਵੇਂ ਹਰਜਿੰਦਰ ਸਿੰਘ ਧਾਮੀ ਨਹੀਂ ਗਏ, ਫਿਰ ਵੀ ਉਹਨਾਂ ਦੇ ਇਲਜ਼ਾਮ ਸੀ ਕਿ ਇਹਦੇ ਪਿੱਛੇ ਵੀ ਰਣਨੀਤੀ ਹੈ। ਹਰਜਿੰਦਰ ਸਿੰਘ ਧਾਮੀ ਉਸ ਦਿਨ Akali Dal ਦੀ ਪ੍ਰਧਾਨ ਦੀ ਪ੍ਰਧਾਨਗੀ ਦੀ ਚੋਣ 'ਚ ਨਹੀਂ ਗਏ ਜਿੱਦਣ ਸੁਖਬੀਰ ਧੜੇ ਨੇ ਕੀਤੀ ਹੈ, ਤੇ ਉਦਣ ਮਨਜ਼ੂਰੀ ਕਿਹਨੇ ਦਿੱਤੀ ਸੀ ਸੁਖਬੀਰ ਧੜੇ ਨੂੰ? ਸੁਖਬੀਰ ਸੁਖਬੀਰ ਵਾਲਿਆਂ ਨੂੰ ਮਨਜ਼ੂਰੀ ਕਿਹਨੇ ਦਿੱਤੀ ਸੀ? ਹਰਜਿੰਦਰ ਸਿੰਘ ਧਾਮੀ।
ਐਸਜੀਪੀਸੀ ਨੇ ਦਿੱਤੀ, ਬਿਲਕੁਲ।
ਉਦੋਂ giani ਰਘਬੀਰ singh ਉਹਨਾਂ ਨੇ ਮਨਜ਼ੂਰੀ ਥੋੜੀ ਦਿੱਤੀ ਹੈ। ਤੇ ਅੱਜ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਐਸਜੀਪੀਸੀ ਦੀ ਉਹ ਚਿੱਠੀ giani Kuldeep Singh Gadgaj ਉਹਨਾਂ ਨੂੰ ਭੇਜਤੀ, ਔਰ giani Kuldeep Singh Gadgaj ਉਹਨਾਂ ਨੇ ਉਹਨਾਂ ਦੇ ਸਕੱਤਰੇਤ 'ਚ ਹੈ, ਅਗਰ ਉਹ ਕੋਈ ਫੈਸਲਾ ਹੀ ਨਹੀਂ ਲੈਂਦੇ, ਸਮਾਂ ਹੀ ਲੰਘ ਜਾਂਦਾ ਗਿਆਰਾਂ ਤਰੀਕ ਦਾ। ਤੇ ਸੰਦੀਪ ਜੀ, ਹੋਰ ਬਹੁਤ ਸਾਰੀਆਂ ਥਾਵਾਂ ਨੇ ਸਾਡੀਆਂ, ਹੋਰ ਬਹੁਤ ਸਾਰੀਆਂ ਧਾਰਮਿਕ ਥਾਵਾਂ ਨੇ, ਕਿਤੇ ਵੀ ਧਾਰਮਿਕ ਥਾਂ ਤੇ ਜਾਂ ਧਾਰਮਿਕ ਅਦਾਰੇ ਨਾਲ ਸੰਬੰਧਿਤ ਥਾਂ ਤੇ ਰੱਬ ਦਾ ਨਾਂ ਲੈ ਕੇ ਅਰਦਾਸ ਕਰਕੇ ਉਹਨਾਂ ਨੇ ਇਜਲਾਸ ਕਰ ਦੇਣਾ, ਔਰ ਇਹ ਇਤਿਹਾਸ 'ਚ ਦਰਜ ਹੋ ਜਾਏਗਾ ਕਿ shiromani Akali Dal ਦੀ ਪੁਨਰ ਸੁਰਜੀਤੀ ਵੇਲੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਨੂੰ ਪ੍ਰਧਾਨ ਚੁਣਨ ਲਈ ਇਜਲਾਸ ਨਹੀਂ ਦਿੱਤਾ। ਤੇ ਤੁਸੀਂ ਸੋਚੋ, ਜਦੋਂ ਹੁਣ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਣਗੀਆਂ ਤੇ ਹਰਜਿੰਦਰ ਸਿੰਘ ਧਾਮੀ ਉਹਨਾਂ ਦੇ ਕੈਂਡੀਡੇਟ ਦੇ ਗਲਾਂ 'ਚ ਲੋਕਾਂ ਨੇ ਫੁੱਲਾਂ ਦੇ ਹਾਰ ਭਾਵੇਂ ਪਾ ਦੇਣੇ ਵੀ ਘਰੇ ਆਇਆਂ ਦਾ ਸਤਿਕਾਰ ਹੈ, ਪਰ ਵੋਟਾਂ ਨਹੀਂ ਪਾਉਣੀਆਂ। ਜੇ ਨਾ ਐਸਜੀਪੀਸੀ ਦੀਆਂ ਚੋਣਾਂ 'ਚ ਇਹੋ ਜਿਹੇ ਅੰਕੜੇ ਆਏ ਕਿ badal ਧੜੇ ਦੇ ਉਮੀਦਵਾਰਾਂ ਦੀਆਂ ਐਸਜੀਪੀਸੀ 'ਚ ਵੀ ਜ਼ਮਾਨਤਾਂ ਜ਼ਬਤ ਹੋ ਗਈਆਂ, ਤੇ ਤੁਸੀਂ ਵੇਖ ਲਿਓ ਤੁਹਾਡੇ ਸਾਹਮਣੇ ਗੱਲ ਆ ਜਾਣੀ ਹੈ। shiromani Akali Dal ਦੀਆਂ ਜ਼ਮਾਨਤਾਂ ਜ਼ਬਤ ਕਿਉਂ ਹੋ ਰਹੀਆਂ ਨੇ? ਕਿਉਂਕਿ ਸੰਸਥਾਵਾਂ ਦਾ ਘਾਣ, ਲੋਕ ਭਾਵਨਾਵਾਂ ਦੇ ਉਲਟ ਕੰਮ, ਔਰ ਪ੍ਰਧਾਨਗੀਆਂ ਨੂੰ ਔਰ ਅਹੁਦੇਦਾਰੀਆਂ ਨੂੰ ਇਹ ਮੰਨ ਕੇ ਬਹਿ ਜਾਣਾ ਕਿ ਇਹ ਸਾਡੇ ਪਰਿਵਾਰਾਂ ਦੀ ਜਗੀਰ ਹੈ। ਇਕੱਲੇ ਕਹਿਣ ਦੇ ਨਾਲ ਨਹੀਂ ਚੱਲਦਾ ਵੀ shiromani Akali Dal ਕਿਸੇ ਦੇ ਘਰ ਦੀ ਜਗੀਰ ਨਹੀਂ, ਕਹਿਣ ਨਾਲ ਨਹੀਂ ਚੱਲਦਾ। ਮੈਂ ਤੁਹਾਨੂੰ ਉਹੀ ਕਹਿਣਾ, ਅੱਜ ਕੱਲ੍ਹ ਨਾ ਬੜੇ ਸਿਆਣੇ ਸਿਆਣੇ ਲੋਕ ਸਲਾਹਕਾਰ ਐਡਵਾਈਜ਼ਰ ਬਣ ਗਏ। ਪ੍ਰਧਾਨ ਸਾਹਿਬ ਤੁਸੀਂ ਕਹਿ ਦਿਓ ਵੀ shiromani Akali Dal ਕਿਸੇ ਦੇ ਬਾਪ ਦੀ ਜਗੀਰ ਨਹੀਂ, shiromani Akali Dal ਕਿਸੇ ਦੇ ਘਰ ਦੀ ਜਗੀਰ ਨਹੀਂ, ਲੋਕ ਬੜੇ ਖੁਸ਼ ਹੋਣਗੇ ਜੀ, ਬੜਾ ਚੰਗਾ ਸੁਨੇਹਾ ਜਾਊਗਾ। ਸੋ ਬਹੁਤ ਸਾਰੀਆਂ ਗੱਲਾਂ ਲੀਡਰ ਲੋਕਾਂ ਨੂੰ ਖੁਸ਼ ਕਰਨ ਲਈ ਕਰਦੇ ਨੇ, ਕਨਫਿਊਜ਼ ਕਰਨ ਲਈ ਕਰਦੇ ਨੇ ਵੀ ਤੁਸੀਂ ਲੋਕਾਂ 'ਚ ਕਹਿ ਦਿਓ ਜੀ ਆਪਾਂ ਨੂੰ ਕਿਹੜਾ ਚੈਲੰਜ ਹੈ, ਲੋਕਾਂ ਨੇ ਕਹਿਣਾ ਬਿਲਕੁਲ ਸਹੀ ਗੱਲ ਹੈ ਜੀ, ਉਹੀ ਗੱਲ ਤਾਂ ਸੁਖਬੀਰ ਕਹਿ ਰਿਹਾ ਵੀ shiromani Akali Dal ਕਿਸੇ ਦੇ ਘਰ ਦੀ ਜਗੀਰ ਨਹੀਂ, ਪਰ ਮੈਂ ਛੱਡਣੀ ਨਹੀਂ ਪ੍ਰਧਾਨਗੀ, ਜਿੰਨੇ ਮਰਜ਼ੀ ਮੈਨੂੰ ਸੀਨੀਅਰ ਲੀਡਰ ਸਮਝਾ ਲੈਣ, ਹੁਣ ਵੀ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਤਖਤ ਸਾਹਿਬ ਦਾ ਹੁਕਮ ਹੈ ਨਵਾਂ, ਉਹਦੇ ਵਿੱਚ ਕੀ ਹੈ ਵੀ ਜਿਨ੍ਹਾਂ ਨੇ ਇਨ ਬਿਨ ਨਹੀਂ ਮੰਨਿਆ, ਜੇ ਗਿਆਨੀ kuldeep singh gadgaj ਵਿਆਖਿਆ ਕਰ ਦੇਣ, ਸੁਖਬੀਰ ਬਾਦਲ ਨੂੰ ਵੀ ਸੱਦ ਲੈਣ, ਪੰਜ ਮੈਂਬਰੀ ਕਮੇਟੀ ਵਾਲਿਆਂ ਨੂੰ ਵੀ ਫਸੀਲ ਤੇ ਸੱਦ ਲੈਣ, ਤੇ ਗਿਆਨੀ kuldeep singh gadgaj ਬਰੀ ਕਰ ਦੂਗਾ ਸੁਖਬੀਰ ਬਾਦਲ ਦੇ ਧੜੇ ਨੂੰ ਵੀ ਸ਼ਾਬਾਸ਼ ਸੁਖਬੀਰ ਬਾਦਲ ਸਾਹਿਬ, ਤੁਸੀਂ ਇਨ ਬਿਨ ਹੁਕਮਨਾਮਾ ਸਾਹਿਬ ਮੰਨੇ, ਤੇ ਪੰਜ ਮੈਂਬਰੀ ਕਮੇਟੀ ਨੂੰ ਸਜ਼ਾ ਲਾ ਦੇਣਗੇ ਜਥੇਦਾਰ ਸਾਹਿਬ, ਤੁਹਾਨੂੰ ਲੱਗਦਾ?
ਜੀ ਜੀ
ਸੋ ਇਸ ਕਰਕੇ ਪੰਥ, ਕੌਮ ਸਾਰਾ ਕੁਝ ਸਮਝਦੀ ਹੈ। ਜਿਹੜੇ ਸਿਆਣੇ ਲੋਕ ਨੇ ਨਾ, ਅਸਮਾਨ ਵੱਲ ਦੇਖ ਕੇ ਕਹਿ ਦਿੰਦੇ ਨੇ ਕਿ ਸ਼ਾਮ ਤੱਕ ਮੀਂਹ ਆ ਜਾਣਾ, ਤੇ ਅਸੀਂ ਬੱਚੇ ਹੁੰਨੇ ਆ, ਅਸੀਂ ਕਹਿੰਦੇ ਆ ਲਓ ਜੀ ਇਹ ਐਵੇਂ ਕਹੀ ਜਾਂਦੇ ਮੀਂਹ ਪੈ ਜਾਣਾ, ਤੇ ਜਦੋਂ ਅਸੀਂ ਗਿੱਲੇ ਹੋ ਜਾਂਦੇ ਆ ਨਾ ਬਾਹਰ ਖੇਡਦੇ, ਫੇਰ ਪਤਾ ਲੱਗਦਾ ਵੀ ਸਵੇਰੇ ਕਿਹਾ ਸੀ ਦਾਦੀ ਜੀ ਨੇ ਵੀ ਪੁੱਤ ਮੀਂਹ ਆ ਜਾਣਾ ਸ਼ਾਮ ਨੂੰ।
ਹੂੰ
ਤੇ ਉਹ politics ਦੇ ਵਿੱਚ ਜਿਹੜੇ ਲੋਕ ਅਨਾੜੀ ਬਣ ਜਾਂਦੇ ਨੇ, ਜਿਹੜੇ ਕੰਧ ਤੇ ਲਿਖਿਆ ਨਹੀਂ ਪੜ੍ਹਦੇ, ਜਿਹੜੇ ਸਿਆਣਿਆਂ ਦਾ ਸਮਝਾਇਆ ਨਹੀਂ ਮੰਨਦੇ, ਫਿਰ ਉਹ ਜ਼ਮਾਨਤਾਂ ਜ਼ਬਤ ਕਰਾਉਂਦੇ ਨੇ, ਫਿਰ ਹੋਰ ਤਾਂ ਕੋਈ ਰਾਹ ਬਚਦਾ ਨਹੀਂ। ਜਾਂ ਕੱਪੜੇ ਗਿੱਲੇ ਕਰਾਉਂਦੇ ਨੇ ਜਾਂ ਜ਼ਮਾਨਤਾਂ ਜ਼ਬਤ ਕਰਾਉਂਦੇ ਨੇ, ਦੋ ਹੀ ਕੰਮ ਨੇ ਜੇ ਸਿਆਣਿਆਂ ਦੀ ਗੱਲ ਨਹੀਂ ਮੰਨੋਗੇ।
ਬਿਲਕੁਲ
ਸੋ ਜੇ ਮੰਨ ਕੇ ਛਤਰੀ ਨਾਲ ਲੈ ਜਾਓਗੇ ਤੇ ਬਚ ਜਾਓਗੇ, ਮਾੜੀ ਮੋਟੀ ਕਿਣ ਪੈ ਜੇ ਤੇ ਪੈ ਜੇ। ਸੋ ਸੰਦੀਪ ਜੀ, ਵੱਡਾ ਹੋ ਗਿਆ ਵਿਸ਼ਾ, ਕੁੱਲ ਮਿਲਾ ਕੇ ਦੇਖਿਆ ਜਾਵੇ ਤੇ ਬੀਬੀ ਅਮਰੀਕ, ਭਾਈ ਅਮਰੀਕ ਸਿੰਘ ਦੀ ਧੀ ਬੀਬੀ ਸਤਵੰਤ ਕੌਰ ਜਦੋਂ ਪ੍ਰਧਾਨ ਬਣ ਗਈ, ਰਾਹ ਸਾਫ਼ ਹੋ ਗਿਆ। ਗਿਆਨੀ kuldeep ਗਿਆਨੀ ਗਿਆਨੀ harpreet singh ਉਹਨਾਂ ਨੇ ਵੱਡਾ ਦਿਲ ਦਿਖਾਤਾ। ਇਹਦਾ ਮਤਲਬ ਹੈ ਅਕਾਲੀ ਸਿਆਸਤ ਦਾ ਯੁੱਗ ਪਲਟਾ ਵਾਲਾ ਦਿਨ ਅੱਜ ਹੈ। ਪ੍ਰਧਾਨ ਭਾਵੇਂ ਗਿਆਰਾਂ ਨੂੰ ਬਣਨਾ ਹੈ, ਅੱਜ ਤੁਸੀਂ ਲਿਖ ਲਓ ਕਿ ਜਿਹੜਾ ਅੱਠ ਅਗਸਤ ਦਾ ਦਿਨ ਹੈ, ਉਹਨੇ ਵੱਡਾ ਫਰਕ ਸਿਆਸਤ 'ਚ ਪਾਤਾ ਔਰ ਬਹੁਤ ਵੱਡਾ ਹੁੰਗਾਰਾ ਤੇ ਸਮਰਥਨ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਇਹਨਾਂ ਕਮੇਟੀ ਮੈਂਬਰਾਂ ਦੀ ਅਗਵਾਈ 'ਚ akali dal ਨੂੰ ਮਿਲਣ ਜਾ ਰਿਹਾ। ਉਹ ਗੱਲ ਵੱਖਰੀ ਹੈ ਕਿ ਜਦੋਂ ਇਹਨਾਂ ਨੇ ਪ੍ਰਧਾਨ ਚੁਣਨਾ ਹੈ, ਕਿਉਂਕਿ ਗਿਆਨੀ harpreet singh ਨੇ ਵੀ ਲਿਖਿਆ ਕਿ shiromani akali dal ਦੇ ਪ੍ਰਧਾਨ ਦੀ ਚੋਣ ਲਈ ਬੀਬੀ ਸਤਵੰਤ ਕੌਰ ਨਾਲ ਮੇਰਾ ਨਾਮ ਵਿਚਾਰੇ ਜਾਣ ਦੀ ਚਰਚਾ ਹੈ ਜਾਂ ਚੱਲ ਰਿਹਾ। ਅਗਰ ਉਹਨਾਂ ਨੇ ਉਸ ਦਿਨ ਕਹਿਤਾ ਇਜਲਾਸ 'ਚ ਕਿ ਬੀਬੀ ਸਤਵੰਤ ਕੌਰ ਨੂੰ ਅਸੀਂ shiromani akali dal ਦਾ ਪ੍ਰਧਾਨ ਨਿਯੁਕਤ ਕਰਦੇ ਹਾਂ, ਤੇ ਫਿਰ ਤੁਹਾਨੂੰ ਲੱਗਦਾ ਹੈ ਕਿ ਸੁਖਬੀਰ ਬਾਦਲ ਧੜਾ ਇਹ ਤਾਂ ਕਹਿ ਦੂਗਾ ਵੀ shiromani akali dal ਸਾਡਾ ਹੈ, ਸਾਡੇ ਕੋਲੇ ਸੰਵਿਧਾਨ ਹੈ, ਵਿਧੀ ਵਿਧਾਨ ਹੈ, ਕਾਨੂੰਨ ਹੈ, ਪਰ ਬੀਬੀ ਸਤਵੰਤ ਕੌਰ ਤੇ ਅਗਰ ਸਿਆਸੀ ਟਿੱਪਣੀਆਂ ਬਾਦਲ ਧੜੇ ਦੇ ਲੋਕਾਂ ਨੇ ਕੀਤੀਆਂ ਤੇ ਤੁਸੀਂ punjab ਦੇ ਲੋਕਾਂ ਦੀ ਤਬੀਅਤ ਜਾਣਦੇ ਹੋ, VOTING ਮਸ਼ੀਨਾਂ ਦੀ ਇਹਨਾਂ ਨੇ ਚੀਂ ਚੀਂ ਕਰਾ ਦੇਣੀ, ਜਿਵੇਂ ਬਿਕਰਮ ਮਜੀਠੀਆ ਕਹਿੰਦਾ ਹੁੰਦਾ bhagwant mann ਬਾਰੇ। ਸੋ ਇਸ ਕਰਕੇ ਸੰਦੀਪ ਜੀ ਸਿਆਸਤ ਬਦਲ ਗਈ ਅੱਜ।
ਹੂੰ
ਅੱਜ ਸਿਆਸਤ ਬਦਲ ਗਈ।
ਬਿਲਕੁਲ
ਅੱਜ ਪੰਜ ਮੈਂਬਰੀ ਕਮੇਟੀ ਵਾਲੇ ਲੋਕ ਵੀ ਔਰ ਉਹ ਸਿੱਖ ਸੰਗਤ ਜਿਨ੍ਹਾਂ ਨੇ ਪਰਚੀਆਂ ਭਰੀਆਂ ਨੇ ਜਾਂ ਜਿਹੜੀਆਂ ਜਿਹੜੇ ਭਰ ਰਹੇ ਨੇ ਜਾਂ ਜਿਨ੍ਹਾਂ ਨੇ ਭਰਨੀਆਂ ਨੇ ਜਾਂ ਜਿਹੜੇ ਮੈਂਬਰ ਬਣੇ ਨੇ, ਉਹ ਸਾਰੇ giani harpreet singh ਉਹਨਾਂ ਦੇ ਇਸ ਫੈਸਲੇ ਤੋਂ ਬੜੇ ਖੁਸ਼ ਹੋਣਗੇ ਕਿ giani harpreet singh ਨੇ ਬੀਬੀ ਸਤਵੰਤ ਕੌਰ ਨੂੰ ਬਤੌਰ ਭੈਣ ਮਾਨ ਸਤਿਕਾਰ ਵੀ ਦਿੱਤਾ ਤੇ ਆਸ਼ੀਰਵਾਦ ਵੀ ਦਿੱਤਾ, ਤੇ ਇੱਕ ਤਰੀਕੇ ਨਾਲ ਉਹਨਾਂ ਨੇ shiromani akali dal ਦੀ ਪੁਨਰ ਸੁਰਜੀਤੀ ਦੇ ਵਿੱਚ ਅੱਜ ਪਹਿਲਾ ਮੈਂਬਰ ਵੀ giani harpreet singh ਬਣੇ ਸੀ ਪਰਚੀ ਭਰ ਕੇ, ਔਰ ਪਹਿਲਾ ਫੈਸਲਾ ਵੀ shiromani akali dal ਦਾ ਅੱਜ ਮੈਂ ਕਹੂੰਗਾ ਉਹਨਾਂ ਨੇ ਕਰਤਾ।
ਬਿਲਕੁਲ ਬਿਲਕੁਲ
ਸੋ ਇਹ ਦਿਨ ਬੜਾ ਇਤਿਹਾਸਕ ਬਣ ਗਿਆ। ਬਾਕੀ ਲੜਾਈ ਜਿਹੜੀ ਹੈ ਉਹ ਇਹ ਚੱਲੂਗੀ। ਅਗਰ ਪ੍ਰਧਾਨ ਉਹਨਾਂ ਨੇ ਕਹਿਤਾ ਵੀ ਅਸੀਂ shiromani akali dal ਦਾ ਚੁਣਿਆ, ਫਿਰ ਕੋਰਟ ਕਚਹਿਰੀਆਂ ਦੇ ਰਾਹ ਖੁੱਲ੍ਹ ਗਏ, ਕਿਉਂਕਿ giani kuldeep singh gadgaj ਦੇ ਆਦੇਸ਼ ਨੇ ਉਹ ਰਾਹ ਤਾਂ ਬੰਦ ਹੀ ਕਰਤੇ ਨਾ, ਜਿਹੜੇ giani kuldeep singh gadgaj ਕਹਿੰਦੇ ਸੀ ਵੀ ਸਿੱਖ ਆਪਣੇ ਮਸਲੇ ਗੁਰੂ ਘਰਾਂ 'ਚ ਨਿਬੇੜਨ, ਤੇ ਜਦੋਂ ਨਵੇਂ ਆਦੇਸ਼ 'ਚ giani harpreet singh ਨੇ ਇਹੀ ਕਹਿਤਾ ਕਿ ਤੁਹਾਨੂੰ ਆਪੋ ਆਪਣੀ ਸਿਆਸਤ ਮੁਬਾਰਕ, ਤੇ ਫਿਰ giani harpreet singh ਦਾ, giani kuldeep singh gadgaj ਉਹਨਾਂ ਦਾ ਜਿਹੜਾ ਆਦੇਸ਼ ਹੈ, ਫਿਰ ਹੁਣ giani kuldeep singh gadgaj ਜਾਂ ਤਾਂ ਫਿਰ ਨਵੇਂ ਸਿਰੇ ਤੋਂ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਬੁਲਾ ਕੇ ਨਵਾਂ ਆਦੇਸ਼ ਜਾਰੀ ਕਰਨਗੇ, ਕਿਉਂਕਿ ਆਹ ਜਿਹੜਾ ਹੁਣ ਵਾਲਾ ਆਦੇਸ਼ ਹੈ ਇਹਦੇ ਹਿਸਾਬ ਨਾਲ ਤੇ ਉਹਨਾਂ ਦੇ ਉਹਨਾਂ ਨੇ ਆਪਣੇ ਹੱਥੋਂ ਆਪ ਹੀ ਗੱਲ ਛੱਡਤੀ ਵੀ ਅਸੀਂ ਹੁਣ ਕੁਝ ਨਹੀਂ ਕਰਨਾ ਤੇ ਤੁਸੀਂ ਆਪੋ ਆਪਣੀ ਸਿਆਸਤ ਤੁਹਾਨੂੰ ਮੁਬਾਰਕ। ਇਹਦਾ ਮਤਲਬ ਹੈ ਕਿ ਉਹਨਾਂ ਕੋਲੇ ਕੋਰਟ ਕਚਹਿਰੀਆਂ ਤੋਂ ਬਿਨਾਂ ਕੋਈ ਰਾਹ ਬਚਿਆ ਨਹੀਂ।
ਜੀ
ਫਿਰ ਹੁਣ badal ਕੇ ਕੋਰਟ ਕਚਹਿਰੀ ਪਹਿਲਾਂ ਜਾਂਦੇ ਨੇ ਜਾਂ ਪੰਜ ਮੈਂਬਰੀ ਕਮੇਟੀ ਵਾਲੇ ਜਾਂਦੇ ਨੇ? ਚੋਣ ਕਮਿਸ਼ਨ ਨੂੰ ਚਿੱਠੀ ਪਾਤੀ ਪੰਜ ਮੈਂਬਰੀ ਨੇ, ਚਰਨਜੀਤ ਸਿੰਘ ਬਰਾੜ ਚੋਣ ਅਬਜ਼ਰਵਰ ਲੱਗ ਗਏ ਬਣਾਤੇ, ਤੇ ਹੁਣ ਤਾਂ ਗੱਲ ਇਹੀ ਰਹਿ ਗਈ ਜਾਂ ਤਾਂ ਫਿਰ ਵੀ ਹੁਣ ਭਰਤੀ ਦੀ ਜਾਂਚ ਹੋਣੀ ਹੈ, ਇਹ ਚੋਣ ਕਮਿਸ਼ਨ ਹੁਕਮ ਦਿੰਦਾ ਹੈ ਜਾਂ ਕੋਈ ਅਦਾਲਤ ਹੁਕਮ ਦਊਗੀ ਵੀ ਲਿਆਓ ਵੀ ਆਪਣੀ ਆਪਣੀ ਭਰਤੀ ਤੇ ਅਸੀਂ ਕਮਿਸ਼ਨ ਬਣਾਉਣਾ ਹੈ, ਹਾਈ ਕੋਰਟ ਜਾਂ ਹਾਈ ਕਮਿਸ਼ਨ ਕੋਈ ਕਮਿਸ਼ਨ ਬਣਾਉਣਗੇ, ਪੰਜ ਮੈਂਬਰੀ ਕਮਿਸ਼ਨ ਬਣਾ ਦਿਓ ਭਾਈ, ਘੱਟੋ ਘੱਟ ਭਰਤੀ ਛੇਤੀ ਜਾਂਚ ਹੋ ਜੇ। ਹੁਣ ਜਿਹੜਾ ਕੰਮ ਬਚਿਆ ਉਹ ਭਰਤੀ ਦੀ ਜਾਂਚ ਦਾ ਬਚਿਆ। ਭਰਤੀ ਦੀ ਜਾਂਚ ਤੋਂ ਬਾਅਦ ਇਹ ਲੜਾਈ ਕਿਸੇ ਸਿਰੇ ਲੱਗਣੀ ਸੰਦੀਪ ਜੀ। ਹੁਣ ਜਿਹਦੀ ਭਰਤੀ ਸੱਚੀ ਹੋਊਗੀ ਉਹ ਵੀ ਕੌਮ ਅੱਗੇ ਆਊਗਾ, ਜਿਹਦੀ ਭਰਤੀ ਝੂਠੀ ਹੋਊਗੀ ਉਹ ਵੀ ਕੌਮ ਅੱਗੇ ਆਊਗਾ ਤੇ ਨਿਤਾਰਾ ਹੋ ਜਾਊਗਾ ਜਦੋਂ ਅੱਗੇ ਲੜਾਈਆਂ ਵਧਣੀਆਂ ਨੇ। ਤੇ ਮੈਂ ਸੁਣ ਰਿਹਾ ਸੀ ਕੱਲ ਰੰਧਾਵਾ ਸਾਹਿਬ ਦਾ ਸ਼ੋਅ ਵੀ, ਤੇ ਉਹ ਵੀ ਕਹਿ ਰਹੇ ਸੀ ਵੀ ਕੀ ਚੋਣ ਕਮਿਸ਼ਨ ਜਿਹੜਾ ਚੋਣ ਸਿੰਬਲ ਹੈ ਉਹਨੂੰ ਫਰੀਜ਼ ਕਰ ਸਕਦਾ? ਹਾਲਾਂਕਿ ਐਸਜੀਪੀਸੀ ਦੀਆਂ ਚੋਣਾਂ 'ਚ ਤਾਂ ਵੱਖਰੇ ਸਿੰਬਲ ਆਉਂਦੇ ਨੇ, ਪਰ ਭਾਰਤ ਦਾ ਚੋਣ ਕਮਿਸ਼ਨ ਅਗਰ ਵਿਵਾਦ ਪੈਦਾ ਹੁੰਦਾ ਹੈ ਮੈਂਬਰਸ਼ਿਪ ਨੂੰ ਲੈ ਕੇ, ਪਾਰਟੀ ਦੀ ਪ੍ਰਧਾਨਗੀ ਨੂੰ ਲੈ ਕੇ, ਤੇ ਭਾਰਤ ਦੇ ਚੋਣ ਕਮਿਸ਼ਨ ਕੋਲੇ ਸਾਰੇ ਅਧਿਕਾਰ ਹੈ।
ਹੂੰ
ਅਗਰ ਕਿਸੇ ਧਿਰ ਦੀ ਭਰਤੀ ਜਾਅਲੀ ਨਿਕਲ ਗਈ, ਉਸ ਧਿਰ ਨੂੰ ਚੋਣ ਕਮਿਸ਼ਨ ਸਜ਼ਾ ਵੀ ਲਾ ਸਕਦਾ ਹੈ, ਉਹਨਾਂ ਦੀ ਮਾਨਤਾ ਵੀ ਰੱਦ ਕਰ ਸਕਦਾ ਹੈ, ਉਹਨਾਂ ਦਾ ਸਿੰਬਲ ਵੀ ਫਰੀਜ਼ ਕਰ ਸਕਦਾ ਹੈ। ਸੋ ਚੋਣ ਕਮਿਸ਼ਨ ਕੋਲੇ ਸਾਰੇ ਅਧਿਕਾਰ ਹੈ, ਜਦੋਂ ਪੋਲੀਟੀਕਲ ਪਾਰਟੀਆਂ ਨੇ ਚੋਣ ਕਮਿਸ਼ਨ ਕੋਲੇ ਰਜਿਸਟਰ ਹੋ ਕੇ ਲੋਕਤੰਤਰਿਕ ਪ੍ਰਕਿਰਿਆ 'ਚ ਅੱਗੇ ਵਧਣਾ ਤਾਂ। ਸੋ ਇਸ ਕਰਕੇ ਸਮਾਂ ਜਿਹੜਾ ਸੰਦੀਪ ਜੀ, ਉਹ ਗਿਆਰਾਂ ਤਰੀਕ ਤੋਂ ਬਾਅਦ ਬਦਲ ਜਾਣਾ ਹੈ politics ਦਾ। ਤੇ ਆਪਾਂ ਜਿਵੇਂ ਦੋ ਦਸੰਬਰ ਦੇ ਹੁਕਮਨਾਮੇ ਤੋਂ ਬਾਅਦ ਲਗਾਤਾਰ ਆਪਾਂ ਜਿਸ ਲੀਹ ਤੇ ਰਹੇ ਹਾਂ, ਸੱਚ ਤੇ ਰਹੇ ਹਾਂ, ਆਪਾਂ ਸੱਚ ਤੇ ਹੀ ਖੜੇ ਰਹਿਣਾ।
ਜੀ ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।